ਫੋਰਟਿਸ ਦੇ ਵਿੱਚ ਪਤਾ ਲੈਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ। ਫੋਰਟਿਸ ਹਸਪਤਾਲ ਨੇ ਥੋੜੀ ਦੇਰ ਪਹਿਲਾਂ ਮੈਡੀਕਲ ਬੁਲੇਟਿਨ ਜਾਰੀ ਕੀਤਾ ਹੈ। ਕੀ ਕੁਝ ਉਸ ਤੇ ਕਿਹਾ, ਉਸ ਤੇ ਨਜ਼ਰ ਪਾਉਂਦੇ ਹਾਂ। ਰਾਜਵੀਰ ਜਵੰਦਾ ਦੀ ਹਾਲਤ ਨਾਜ਼ੁਕ ਹੈ। ਫੋਰਟਿਸ ਹਸਪਤਾਲ ਦੇ ਵਿੱਚ ਉਹ ਵੈਂਟੀਲੇਟਰ ਤੇ ਨੇ। ਬੱਦੀ ਦੇ ਵਿੱਚ ਬਾਈਕ ਦੇ ਨਾਲ ਹਾਦਸਾ ਹੋਇਆ। ਬਾਈਕ ਚਲਾ ਰਹੇ ਸੀ ਔਰ ਉੱਥੇ ਦੋ ਸਾਹਣ ਲੜ ਰਹੇ ਸੀ। ਉਹਨਾਂ ਤੋਂ ਬਚਾਉਣ ਦੇ ਚੱਕਰ 'ਚ ਉਹਨਾਂ ਦਾ ਬਾਈਕ ਬਲੈਰੋ ਗੱਡੀ ਨਾਲ ਟਕਰਾ ਗਿਆ ਔਰ ਉਸ ਤੋਂ ਬਾਅਦ ਉਹਨਾਂ ਨੂੰ ਪਹਿਲੇ ਸਿਵਲ ਹਸਪਤਾਲ ਲਿਜਾਇਆ ਗਿਆ। ਉੱਥੇ ਉਹਨਾਂ ਨੂੰ ਹਾਰਟ ਅਟੈਕ ਆਇਆ, ਫਿਰ ਉਹਨਾਂ ਨੂੰ ਫੋਰਟਿਸ ਰੈਫਰ ਕਰ ਦਿੱਤਾ ਗਿਆ। ਉਹ ਫੋਰਟਿਸ ਉਹਨਾਂ ਨੂੰ ਲਿਆਂਦਾ ਗਿਆ ਤੇ ਉੱਥੇ ਉਹਨਾਂ ਦੀ ਹਾਲਤ ਨਾਜ਼ੁਕ ਹੈ। ਸਿਰ ਤੇ ਸੱਟ ਹੈ, ਰੀੜ੍ਹ ਦੀ ਹੱਡੀ ਤੇ ਗੰਭੀਰ ਸੱਟਾਂ ਨੇ, ਹਾਰਟ ਅਟੈਕ ਆਇਆ ਉਹਨਾਂ ਨੂੰ ਪਹਿਲਾਂ, ਜਿਹੜਾ ਫੋਰਟਿਸ ਤੋਂ ਪਹਿਲਾਂ ਜਿਹੜੇ ਹਸਪਤਾਲ ਲੈ ਕੇ ਗਏ ਸੀ। ਐਮਰਜੈਂਸੀ ਤੇ ਨਿਊਰੋ ਸਰਜਰੀ ਦੀਆਂ ਟੀਮਾਂ ਉਹਨਾਂ ਦੀ ਲਗਾਤਾਰ ਜਾਂਚ ਕਰ ਰਹੀਆਂ ਨੇ ਔਰ ਡਾਕਟਰਾਂ ਦੀ ਅੰਡਰ ਆਬਜ਼ਰਵੇਸ਼ਨ ਨੇ। ਪੰਜਾਬੀ ਗਾਇਕ, ਕਲਾਕਾਰ ਸਾਰੇ ਉਹਨਾਂ ਦਾ ਹਾਲ ਜਾਣਨ ਫੋਰਟਿਸ ਹਸਪਤਾਲ ਇੱਕ ਇੱਕ ਕਰਕੇ ਪਹੁੰਚ ਰਹੇ ਨੇ ਔਰ ਹਰ ਕੋਈ ਇਹੋ ਗੱਲ ਕਰ ਰਿਹਾ ਹੈ ਕਿ ਸਿਰਫ ਦੁਆਵਾਂ ਹੀ ਨੇ ਜੋ ਰਾਜਵੀਰ ਜਵੰਦਾ ਨੂੰ ਬਚਾ ਸਕਦੀਆਂ ਨੇ, ਕਿਉਂਕਿ ਡਾਕਟਰ ਕਹਿ ਰਹੇ ਨੇ ਕਿ ਚਾਂਸਸ ਬਹੁਤ ਘੱਟ ਨੇ, ਬਹੁਤ ਜ਼ਿਆਦਾ ਸੀਰੀਅਸ ਨੇ, ਬਹੁਤ ਗੰਭੀਰ ਹਾਲਤ ਹੈ, ਬਹੁਤ ਨਾਜ਼ੁਕ ਹਾਲਤ ਹੈ, ਪਰ ਦੁਆਵਾਂ ਨੇ ਜਿਹੜੀਆਂ ਉਹਨਾਂ ਨੂੰ ਬਚਾ ਸਕਦੀਆਂ ਨੇ। ਸੋ ਹਰ ਕੋਈ ਜਿਹੜਾ ਵੀ ਕੋਈ ਗਾਇਕ, ਉਹਨਾਂ ਦਾ ਸ਼ੁਭਚਿੰਤਕ, ਉਹਨਾਂ ਦਾ ਕੋਈ ਸਾਥੀ, ਕੋਈ ਫਿਲਮ ਅਦਾਕਾਰ ਜਿਹੜਾ ਵੀ ਪਤਾ ਲੈ ਕੇ ਬਾਹਰ ਆਉਂਦਾ, ਉਹ ਇੱਕੋ ਹੀ ਗੱਲ ਕਰਦਾ ਹੈ ਕਿ ਸਿਰਫ ਅਰਦਾਸ ਹੈ, ਅਰਦਾਸ ਕਰੋ ਜਿਹੜੀ ਰਾਜਵੀਰ ਜਵੰਦਾ ਨੂੰ ਬਚਾ ਸਕਦੀ ਹੈ। ਸੋ ਹਰ ਕੋਈ ਉਦਾਸ ਹੈ, ਪਰ ਇਸ ਆਸ ਦੇ ਨਾਲ ਬੈਠਾ ਅਰਦਾਸ ਕਰ ਰਿਹਾ ਹੈ ਕਿ ਰਾਜਵੀਰ ਜਵੰਦਾ ਨੂੰ ਉਹ ਮੌਤ ਦੇ ਮੂੰਹ ਚੋਂ ਕੱਢ ਲਿਆਉਣਗੇ।
ਹਰ ਬੰਦਾ ਘਰ ਘਰ ਅਰਦਾਸਾਂ ਕਰੋ, ਬਚਾਅ ਹੋਊਗਾ। ਬਾਬੇ ਨੇ ਚਮਤਕਾਰ ਕਰਨਾ, ਚਮਤਕਾਰ ਤੁਹਾਡੀਆਂ ਅਰਦਾਸਾਂ ਹੀ ਹੁਣ ਭਰਾ ਨੂੰ ਸੈੱਟ ਕਰਨਗੀਆਂ ਤੇ
ਇੱਕ ਬਹੁਤ ਹੀ ਬੈਡ ਨਿਊਜ਼ ਹੈ। ਛੋਟਾ ਭਰਾ ਰਾਜਵੀਰ ਜਵੰਦਾ ਹਿਲ ਸਟੇਸ਼ਨ ਤੇ ਕਿਤੇ ਜਾਂਦੇ ਜਾਂਦੇ ਰਸਤੇ 'ਚ ਗਾਂ ਨਾਲ Accident ਹੋਇਆ ਤੇ ਬ੍ਰੇਨ ਬਹੁਤ ਬੁਰੀ ਤਰ੍ਹਾਂ ਡੈਮੇਜ ਹੋਇਆ। ਡਾਕਟਰਾਂ ਦਾ ਕਹਿਣਾ ਕਿ ਵਾਹਿਗੁਰੂ ਦੇ ਹੱਥ 'ਚ ਹੈ। ਜਿੰਨੇ ਪੰਜਾਬੀ ਭੈਣ ਭਰਾ ਰਾਜਵੀਰ ਨੂੰ ਪਿਆਰ ਕਰਨ ਵਾਲੇ, ਸਾਰਿਆਂ ਨੂੰ ਰਿਕੁਐਸਟ ਹੈ ਕਿ ਸਾਰੇ ਜਾਣੇ ਵਾਹਿਗੁਰੂ ਅੱਗੇ ਪ੍ਰੇ ਕਰੋ, ਸਾਡਾ ਭਰਾ ਜਲਦੀ ਤੰਦਰੁਸਤ ਹੋ ਕੇ ਘਰ ਆਵੇ ਤੇ ਸਹੀ ਹੋ ਕੇ ਆਵੇ, ਜਲਦੀ ਆਵੇ।
ਤਾਂ ਦੁਆਵਾਂ ਦਾ ਦੌਰ ਜਾਰੀ ਹੈ। ਰਾਜਵੀਰ ਜਵੰਦਾ ਦੀ ਹਾਲਤ ਬੇਸ਼ੱਕ ਸੀਰੀਅਸ ਹੈ, ਪਰ ਲਗਾਤਾਰ ਅਰਦਾਸਾਂ ਹੋ ਰਹੀਆਂ ਨੇ ਉਹਨਾਂ ਦੀ ਸਿਹਤਯਾਬੀ ਲਈ। ਥੋੜਾ ਜਿਹਾ ਅਸੀਂ ਤੁਹਾਨੂੰ ਦੱਸਦੇ ਹਾਂ ਕਿ Accident ਹੋਇਆ ਕਿਵੇਂ। ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਬਾਈਕ ਹੈ, BMW bike ਹੈ, ਜੋ ਬਾਈਕ ਹਾਦਸੇ ਦਾ ਸ਼ਿਕਾਰ ਹੋਇਆ ਹੈ ਔਰ ਪੂਰਾ ਘਟਨਾਕ੍ਰਮ ਅਸੀਂ ਦੱਸਦੇ ਹਾਂ। ਅੱਜ ਸਵੇਰੇ, ਸ਼ਨੀਵਾਰ, ਅੱਜ ਸਵੇਰੇ 8:30 ਵਜੇ ਇਹ Accident ਹੋਇਆ ਹੈ।